ਓ ਚੁੱਕ ਲੈ ਕੰਨਾਂ ਦਾ ਹੱਥ, ਪਟਾਕਾ ਤੇ ਤੇਰਾ ਫੁੱਸ ਆ। ਬੰਬ ਤੇ ਐਤਕੀਂ ਮੇਰੇ ਪਾਪੇ ਨੇ ਲਿਆਉਣਾ ਈ ਲక్ష్ਮੀ ਬੰਬ।
ਤੇ ਫੇਰ ਮੇਰੇ ਪਾਪੇ ਨੇ ਲਿਆਉਣੇ ਈ ਗਰਨੇਟ।
ਓਏ, ਤੇਰਾ ਪਾਪਾ ਜ਼ਿਆਦਾ ਵਾ, ਮੇਰੇ ਪਾਪੇ ਨੇ ਛੁਰਲੀਆਂ ਵੀ ਲਿਆਉਣੀਆਂ ਈ।
ਉਹ ਲੜੀ ਕਾਹਦੇ ਲਈ ਜਾਣ ਡੇ? ਤੁਸੀਂ ਦੋਵੇਂ ਭਰਾ ਹੀ ਜੇ ਤੇ ਪਾਪਾ ਵੀ ਤੁਹਾਡਾ ਇੱਕੋ ਹੀ ਆ।
ਪਾਪਾ ਇੱਕੋ ਹੀ ਆ? ਓਏ, ਪਾਪਾ ਭਾਵੇਂ ਸਾਡਾ ਇੱਕ ਆ ਤੇ ਭਾਵੇਂ ਆ ਦੋ, ਤੂੰ ਇੱਥੋਂ ਤਿੱਤਰ ਹੋ।
ਉਹ ਲਿਆਓ ਫੇਰ ਸੇਵਕਾ ਪਾਣੀ।
ਪਾਪਾ, ਪਟਾਕੇ!
ਓਏ ਆਹੋ ਖਸਮੋ, ਲੈ ਕੇ ਆਇਆ ਵਾਂ ਪਟਾਕੇ ਵੀ।
ਪਾਪਾ, ਕਿੰਨੇ ਕੁ ਲਿਆਇਆ ਵਾ?
ਉਹ ਪਟਾਕੇ ਤੇ ਪੁੱਤਰੋ ਐਤਕੀਂ ਇੰਨੇ ਲਿਆਂਦੇ ਆ ਨਾ ਵੀ ਸਾਰੇ ਮੁਲਕ ਕੋ ਪਟਾਕੇ ਮੁੱਕ ਜਾਣਗੇ, ਪਰ ਤੁਹਾਡੇ ਕੋ ਨਹੀਂ।
ਯੈਸ!
ਉਹ ਨਾਲੇ ਖੜਾਕਾ ਪਤਾ ਕਿੰਨਾ ਵਾ? ਸੱਤਾਂ ਪਿੰਡਾਂ 'ਚ ਖੜਾਕਾ ਸੁਣੂਗਾ।
ਹਾਂ, ਤੇ ਪਾਪਾ, ਮੇਰੇ ਲక్ష్ਮੀ ਬੰਬ ਲੈ ਆ।
ਤੇ ਮੇਰੇ ਗੰਗਾ ਜਮਨਾ ਲੈ ਆ।
ਉਹ ਗੰਗਾ ਜਮਨਾ ਤੇ ਨਹੀਂ ਲਿਆਇਆ।
ਹਾਂ, ਤੇ ਫੇਰ ਕਿਹੜੇ ਲਿਆਇਆ ਵਾ?
ਉਹ ਮੈਂ ਲਿਆਇਆ ਵਾਂ ਬਿੱਲੋ ਤੂਫਾਨੀ।
ਬਿੱਲੋ ਤੂਫਾਨੀ?
ਓਏ, ਕੋਈ ਨਵੇਂ ਹੀ ਆ।
ਹਾਂ, ਆਹ ਫੜੋ ਬਿੱਲੋ ਤੂਫਾਨੀ ਦੀ ਟੂਬ ਤੇ ਪਾਓ ਜਿੰਨੇ ਮਰਜ਼ੀ ਪਟਾਕੇ। ਬਹੁਤੀ ਫਜ਼ੂਲ ਖਰਚੀ ਨਹੀਂ, ਪ੍ਰਦੂਸ਼ਣ ਵੀ ਘੱਟ ਤੇ ਗ੍ਰੀਨ ਦੀਵਾਲੀ।
ਗ੍ਰੀਨ ਕਾਹਦੀ? ਇਹ ਤੇ ਗਰੀਬ ਦੀਵਾਲੀ ਆ। ਲੋਕਾਂ ਨੇ ਵੀ ਚਲਾਉਣਾ ਹੀ ਆ, ਸਾਡੇ ਚਲਾਇਆਂ ਜ਼ਿਆਦਾ ਥੋੜਾ ਪ੍ਰਦੂਸ਼ਣ ਹੁੰਦਾ।
ਪੁੱਤ, ਜੇ ਵੇਖੋ ਵੇਖੀ ਲੋਕਾਂ ਲਈ ਏਦਾਂ ਹੀ ਪਟਾਕੇ ਚਲਾਉਂਦੇ ਰਹੇ ਨਾ, ਤੇ ਆਉਣ ਵਾਲੇ ਸਮੇਂ 'ਚ ਇੱਥੇ ਸਾਹ ਲੈਣਾ ਵੀ ਔਖਾ ਹੋ ਜਾਊਗਾ।
ਚੱਲ ਪਾਪਾ, ਪਟਾਕੇ ਤੇ ਇਹਦੇ ਨਾਲ ਪਾ ਲਾਂਗੇ, ਪਰ ਚਿਗੜ ਭੁੰਡੀਆਂ ਕਿਹਦੇ ਨਾਲ ਕਢਾਵਾਂਗੇ?
ਚਿਗੜ ਭੁੰਡੀਆਂ ਤੁਹਾਡੀਆਂ ਮੈਂ ਇਹਦੇ ਨਾਲ ਕਢਾ ਦੂੰਗਾ।